ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਭਰਾਵਾਂ, ਬਜ਼ੁਰਗਾਂ ਤੇ ਬੱਚਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਜਾ ਰਹੇ ਹਾਂ ਦਰਸ਼ਨ ਕਰਨ ਤੇ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ, ਜੁੜੇ ਰਹੋ ਨਾਲ ਆਪਣੇ ਤੇ ਤੁਹਾਨੂੰ ਆਪਾਂ ਦਰਸ਼ਨ ਕਰਾਵਾਂਗੇ ਸਾਰੇ। ਸੰਗਤ ਤਿਆਰ ਆ, ਚੱਲਦੇ ਹਾਂ।
ਸੰਗਤ ਤਿਆਰੀ ਕਰ ਰਹੀ ਆ, ਬਸ ਪਰਨੇ ਬੰਨ੍ਹ ਰਹੀ ਆ, ਸਜਾ ਰਹੀ ਆ ਪਰਨੇ ਸਿਰਾਂ ਦੇ ਉੱਪਰ ਤੇ ਸਮਾਨ ਸਮੂਨ ਰੱਖਿਆ ਪਿਆ ਵਾ। ਤੇ ਹੁਣ ਬਸ ਵੇਟ ਕਰ ਰਹੇ ਆ ਇੱਕ ਦੋ ਬੰਦਿਆਂ ਦੀ, ਉਹ ਆਉਣਗੇ ਫਿਰ ਆਪਾਂ ਅੱਗੇ ਨੂੰ ਆਪਣੇ ਚੱਲਦੇ ਹਾਂ ਸਫਰਾਂ ਨੂੰ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ। ਤੇ ਬਸ ਵੇਟ ਕਰ ਰਹੇ ਹਾਂ ਬਾਈ, ਇੱਕ ਦੋ ਆਉਂਦੇ ਆ, ਤੁਹਾਨੂੰ ਫੋਟੋ ਕਰ ਲਈਏ, ਫਿਰ ਆਪਾਂ ਮਾਰਦੇ ਹਾਂ ਚਾਲੀ। ਚਲੋ ਹੁਣ ਸੰਗਤ ਬਹਿਣ ਲੱਗੀ ਆ ਟਰਾਲੀਆਂ ਦੇ ਵਿੱਚ ਤੇ ਚੱਲਦੇ ਹਾਂ ਆਪਾਂ, ਜੁੜੇ ਰਹੋ ਸਫਰਾਂ ਦੇ ਨਾਲ।
ਚੱਲੇ ਸੰਗਤ ਸਰਹੰਦ ਨੂੰ। ਸਤਿ ਸ੍ਰੀ ਅਕਾਲ।
ਬਸ ਸੰਗਤ ਲੁੱਟ ਲੁੱਟ ਹੋ ਕੇ ਬਹੀ ਜਾਂਦੀ ਆ, ਬੈਠੀ ਜਾਂਦੀ ਆ ਤੇ ਸੈੱਟ ਬੈਟ ਨਹੀਂ ਹਲੇ ਹੋਏਗੇ ਤੇ ਜਵਾਕ ਨਹੀਂ ਲੱਗਦੇ ਆਖੇ ਬਹਿਣ ਨੂੰ। ਚਲੋ ਚੱਲਦੇ ਹਾਂ ਹੁਣ ਆਪਾਂ ਸਫਰਾਂ ਨੂੰ। ਤਕਰੀਬਨ ਆਪਾਂ ਨੂੰ ਤੁਰਿਆਂ ਨੂੰ ਤਿੰਨ ਚਾਰ ਘੰਟੇ ਹੋ ਗਏ। ਇੱਥੇ ਆ ਕੇ ਆਪਾਂ ਪ੍ਰਸ਼ਾਦਾ ਛਕਿਆ, ਨਾਲ ਪੀਤੀ ਚਾਹ ਤੇ ਹੁਣ ਚੱਲਦੇ ਹਾਂ ਆਪਣੇ ਅਗਲੇ ਸਫ਼ਰਾਂ ਨੂੰ। ਤਕਰੀਬਨ ਆਪਾਂ ਹੁਣ ਦਿੱਲੀ ਰੋਡ 'ਤੇ ਚੜ੍ਹ ਗਏ ਸੀਗੇ ਤੇ ਦਿੱਲੀ ਰੋਡ 'ਤੇ ਆਪਾਂ ਚੜ੍ਹੇ। ਹੁਣ ਆਪਾਂ ਸਰਹੰਦ ਦੇ ਵਿੱਚ ਐਂਟਰ ਹੋ ਗਏ ਹਾਂ ਤੇ ਤਕਰੀਬਨ ਇੱਥੋਂ ਗੁਰਦੁਆਰਾ ਰਹਿ ਗਿਆ ਡੇਢ ਦੋ ਕਿਲੋਮੀਟਰ ਤੇ ਪਰ ਇੱਥੇ ਜਾਮ ਤਾਂ ਲੱਗਦਾ ਹੀ ਆ। ਤੇ ਹਾਲੇ ਤਾਂ ਫਿਰ ਵੀ ਚਲੋ ਆਪਾਂ ਪਹਿਲਾਂ ਆਏ ਕਰਕੇ ਤੇ ਸ਼ਹੀਦੀ ਦਿਹਾੜੇ ਤੋਂ ਆਪਾਂ ਪਹਿਲੇ ਆ ਗਏ ਸੀਗੇ ਤੇ ਵੀ ਸ਼ਹੀਦੀ ਦਿਹਾੜੇ ਚੱਲੀ ਜਾਂਦੇ ਆ ਵੈਸੇ ਤਾਂ। ਤੇ ਫਿਰ ਵੀ ਆਪਾਂ ਜਿੱਦਾਂ ਵੀ ਹਾਲੇ ਸੰਗਤ ਇੱਥੇ ਘੱਟ ਆਈ ਆ, ਪਹਿਲਾਂ ਸੰਗਤ ਜਾਂਦੀ ਚਮਕੌਰ ਸਾਹਿਬ ਤੇ ਉਦੋਂ ਬਾਅਦ ਇੱਧਰ ਨੂੰ ਆਉਂਦੀ ਸੰਗਤ, ਤਾਂ ਇੱਥੇ ਹਾਲੇ ਰਸ਼ ਘੱਟ ਆ। ਤੇ ਆਪਾਂ ਹੁਣ ਪਹੁੰਚ ਗਏ ਗੁਰਦੁਆਰਾ ਸਾਹਿਬ, ਚਲੋ ਤੁਹਾਨੂੰ ਕਰਾਉਣੇ ਦਰਸ਼ਨ, ਜੁੜੇ ਰਹੋ ਨਾਲ। ਪਹੁੰਚ ਗਏ ਆਪਾਂ ਫਤਿਹਗੜ੍ਹ ਸਾਹਿਬ ਸਰਹੰਦ, ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ। ਤੇ ਹਾਲੇ ਇੰਨਾ ਰਸ਼ ਨਹੀਂ ਪਿਆ ਕਿਉਂਕਿ ਸੰਗਤ ਤੁਹਾਨੂੰ ਦੱਸਿਆ ਪਹਿਲਾਂ ਵੀ ਵੀ ਸੰਗਤ ਹਾਲੇ ਪਹਿਲਾਂ ਚਮਕੌਰ ਸਾਹਿਬ ਜਾਂਦੀ ਆ ਤੇ ਉਹ ਤੋਂ ਬਾਅਦ ਚਮਕੌਰ ਦੀ ਗੜੀ ਤੋਂ ਬਾਅਦ ਜਦੋਂ ਉੱਧਰ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੁੰਦੀ ਆ, ਉਸ ਟਾਈਮ ਫਿਰ ਉੱਧਰ ਜਾਂਦੀ ਸੰਗਤ ਜ਼ਿਆਦਾ। ਤੇ ਹੁਣ ਸੰਗਤ ਇੱਧਰ ਨੂੰ ਆਉਣ ਲੱਗ ਜੂਗੀ ਤੇ ਹੁਣ ਇੱਧਰ ਵੀ ਜ਼ਿਆਦਾ ਰਸ਼ ਹੋਊਗਾ। ਤੇ ਹਾਲੇ ਲੰਗਰ ਵੀ ਲੰਗਰ ਵੀ ਖਾਲੀ ਪਏ ਆ ਤੇ ਹਾਲੇ ਸੰਗਤ ਇੱਧਰ ਆਈ ਨਹੀਂ, ਪਹੁੰਚੀ ਨਹੀਂ ਗੀ। ਤੇ ਬਸ ਆਹ ਦੋ ਕੁ ਦਿਨਾਂ 'ਚ ਤੇ ਇੱਥੇ ਵੀ ਪੂਰਾ ਇਹ ਉਹ ਸਥਾਨ ਆ ਜਿੱਥੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਦੀਵਾਰ ਵਿੱਚ ਚਿਣ ਕੇ ਸ਼ਹੀਦ ਕੀਤੇ ਗਏ ਸੀ, ਜਿੱਥੇ ਆਪ ਜੀ ਦਰਸ਼ਨ ਕਰ ਰਹੇ ਹੋ। ਇਹ ਉਹ ਸਥਾਨ ਹੈ ਉਹ ਆਪ ਜੀ ਸਥਾਨ ਦੇ ਦਰਸ਼ਨ ਕਰ ਰਹੇ ਹੋ, ਸ਼ਹੀਦਗੰਜ ਸਾਹਿਬ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਫਤਿਹ ਕੀਤੀ ਸੀ, ਉਦੋਂ ਜਿਹੜੇ ਸਿੰਘ ਛੇ ਹਜ਼ਾਰ ਸਿੰਘ ਸ਼ਹੀਦ ਹੋਏ ਸੀ, ਉਹਨਾਂ ਦਾ ਅੰਗੀਠਾ ਸਥਾਨ ਹੈ ਇਹ। ਆਸਤਾ ਇਤਿਹਾਸ ਲਿਖਿਆ ਪੂਰਾ ਇਹਦਾ। ਹੁਣ ਆਪਾਂ ਤੁਹਾਨੂੰ ਦਰਸ਼ਨ ਕਰਾਉਣੇ ਆ ਠੰਡਾ ਬੁਰਜ। ਠੰਡੇ ਬੁਰਜ ਚੱਲਦੇ ਹਾਂ, ਦਰਸ਼ਨ ਕਰਦੇ ਹਾਂ ਤੇ ਆਪ ਜੀ ਨੂੰ ਕਰਾਉਣੇ ਆ। ਤੇ ਇਸ ਸਥਾਨ ਦੇ ਉੱਤੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਇਸ ਸਥਾਨ ਦੇ ਉੱਪਰ ਜਦੋਂ ਬੰਦੀ ਬਣਾ ਕੇ ਰੱਖੇ ਗਏ ਸੀਗੇ ਠੰਡੇ ਬੁਰਜ ਦੇ ਵਿੱਚ, ਤੇ ਇੱਥੇ ਜ਼ਿਆਦਾ ਠੰਡ ਪੈਂਦੀ ਸੀਗੀ ਕਿਉਂਕਿ ਇਹਦੇ ਪਿਛਲੇ ਪਾਸੇ ਨਦੀ ਲੰਘਦੀ ਸੀਗੀ। ਨਦੀ ਲੰਘਣ ਨਾਲ ਜਦੋਂ ਪੋਹ ਦੇ ਮਹੀਨੇ ਵਿੱਚ ਬਹੁਤ ਜ਼ਿਆਦਾ ਠੰਡ ਹੁੰਦੀ ਸੀ ਇੱਥੇ, ਤੇ ਫਿਰ ਇੱਥੇ ਜ਼ਾਲਮਾਂ ਨੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਨੂੰ ਇਸ ਸਥਾਨ ਦੇ ਉੱਪਰ ਬੰਦੀ ਬਣਾ ਕੇ ਰੱਖਿਆ ਸੀ ਠੰਡ ਕਰਕੇ।
ਏਕ ਓੰਕਾਰ ਸਤਿਗੁਰ ਪ੍ਰਸਾਦਿ।
ਇਹ ਠੰਡੇ ਬੁਰਜ ਦਾ ਬਾਹਰਲੇ ਪਾਸੇ ਦਾ ਦ੍ਰਿਸ਼ ਆ, ਆਪ ਜੀ ਦੇਖ ਸਕਦੇ ਹੋ। ਆਪਾਂ ਦਰਸ਼ਨ ਕਰਾਏ ਤੁਹਾਨੂੰ ਵੀ ਤੇ ਆਪ ਜੀ ਦਰਸ਼ਨ ਕਰ ਹੀ ਲਏ ਹੋਣਗੇ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ, ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰਾਵਾਂਗੇ, ਜੁੜੇ ਰਹੋ ਨਾਲ। ਹੁਣ ਆਪਾਂ ਅੱਗੇ ਗੁਰਦੁਆਰਾ ਸਾਹਿਬ ਚੱਲਦੇ ਹਾਂ। ਹੁਣ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਬੀਬਾਨਗੜ੍ਹ ਸਾਹਿਬ, ਤੇ ਇਸ ਨੂੰ ਸ਼ੇਰਾਂ ਵਾਲਾ ਗੁਰਦੁਆਰਾ ਵੀ ਕਿਹਾ ਜਾਂਦਾ ਵਾ, ਤੇ ਇਹਦੇ ਆਪਾਂ ਤੁਹਾਨੂੰ ਦਰਸ਼ਨ ਕਰਾਉਣੇ ਆ। ਤੇ ਇਸ ਸਥਾਨ ਦੇ ਉੱਪਰ ਮਾਤਾ ਗੁਜਰ ਕੌਰ ਜੀ, ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਦੇ ਜਿਹੜੇ ਸ਼ਹੀਦ ਹੋਣ ਤੋਂ ਬਾਅਦ ਸਰੀਰ ਆ ਜਿਹੜੇ ਜ਼ਾਲਮ ਸਰਕਾਰ ਨੇ ਇੱਥੇ ਹੰਸਲਾ ਨਦੀ ਦੇ ਕਿਨਾਰੇ ਸੁੱਟ ਦਿੱਤੇ ਸੀਗੇ, ਤਾਂ ਜੋ ਇਹ ਜੰਗਲ ਸੀਗਾ ਇੱਥੇ ਫਤਿਹਗੜ੍ਹ ਦੇ ਬੈਕ ਸਾਈਡ 'ਤੇ ਆ, ਇੱਥੇ ਜੰਗਲ ਸੀਗਾ ਵੀ ਸਰੀਰਾਂ ਨੂੰ ਵੀ ਆਪੇ ਜੰਗਲੀ ਜਾਨਵਰ ਖਾ ਜਾਣਗੇ, ਤਾਂ ਜ਼ਾਲਮ ਸਰਕਾਰ ਨੇ ਸਰੀਰ ਇੱਥੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦਾ ਸਰੀਰ ਇੱਥੇ ਇਸ ਸਥਾਨ ਦੇ ਉੱਪਰ ਸਿੱਟੇ ਸੀਗੇ। ਤੇ ਆਪਾਂ ਤੁਹਾਨੂੰ ਥੜਾ ਸਾਹਿਬ ਵੀ ਬਣੇ ਥੱਲੇ, ਉਹ ਵੀ ਦਰਸ਼ਨ ਕਰਾਵਾਂਗੇ ਆਪਾਂ ਥੜਾ ਸਾਹਿਬ ਦੇ ਵੀ। ਤੇ ਇਹ ਉੱਪਰ ਗੁਰੂ ਗ੍ਰੰਥ ਸਾਹਿਬ ਵੀ ਪ੍ਰਕਾਸ਼ਮਾਨ ਨੇ, ਤੇ ਇਹਦੇ ਥੱਲੇ ਭੂਰਾ ਸਾਹਿਬ ਆ, ਭੂਰਾ ਸਾਹਿਬ ਦੇ ਵਿੱਚ ਥੜਾ ਸਾਹਿਬ ਬਣੇ ਆ ਜਿੱਥੇ ਸਰੀਰ ਸਿੱਟੇ ਸੀਗੇ। ਤੇ ਹੰਸਲਾ ਨਦੀ ਉੱਥੇ ਉਹ ਵੀ ਤੁਹਾਨੂੰ ਦਿਖਾਵਾਂਗੇ, ਉੱਥੇ ਚੱਲਦੀ ਸੀ ਨਦੀ ਪਹਿਲਾਂ, ਤੇ ਉਹ ਵੀ ਤੁਹਾਨੂੰ ਆਪਾਂ ਦਰਸ਼ਨ ਕਰਾਉਣੇ ਥੱਲੇ ਜਾ ਕੇ। ਆਹ ਵੀ ਇਹ ਦੇਖੋ, ਇਹ ਗੁਰ ਇਹ ਹੈਗੇ ਆ ਥੜਾ ਸਾਹਿਬ ਮਾਤਾ ਗੁਜਰ ਕੌਰ ਜੀ ਦੇ, ਮਾਤਾ ਗੁਜਰ ਕੌਰ ਜੀ ਦੇ ਥੜਾ ਸਾਹਿਬ ਆ। ਤੇ ਅੱਗੇ ਤੁਹਾਨੂੰ ਆਪਾਂ ਥੜਾ ਸਾਹਿਬ ਇਹ ਇਹ ਦੇਖੋ, ਜ਼ੋਰਾਵਰ ਸਿੰਘ, ਬਾਬਾ ਜ਼ੋਰਾਵਰ ਸਿੰਘ ਦੇ ਥੜਾ ਸਾਹਿਬ ਬਣੇ ਹੋਏ ਆ, ਤੇ ਉਹ ਥੜਾ ਸਾਹਿਬ ਆ ਜਿਹੜੇ ਇਹ ਬਾਬਾ ਫਤਿਹ ਸਿੰਘ ਜੀ ਦੇ ਥੜਾ ਸਾਹਿਬ ਆ।
ਤੇ ਆਹ ਹੰਸਲਾ ਨਦੀ ਆ ਜਿਹੜੀ, ਤੇ ਇਸ ਦੇ ਇੱਥੇ ਸਿੱਟੇ ਸੀਗੇ ਜਿੱਥੇ ਥੜਾ ਸਾਹਿਬ ਬਣੇ ਆ, ਇੱਥੇ ਨਦੀ ਵਗਦੀ ਸੀਗੀ ਇੱਧਰਲੇ ਪਾਸੇ ਤੇ ਇਹਦੇ ਕਿਨਾਰੇ ਤੇ ਸਿੱਟੇ ਸੀਗੇ। ਆਹ ਤੁਸੀਂ ਇਤਿਹਾਸ ਪੜ੍ਹ ਵੀ ਸਕਦੇ ਹੋ। ਹੁਣ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਸ੍ਰੀ ਜੋਤੀ ਸਰੂਪ। ਇਸ ਸਥਾਨ ਦੇ ਉੱਪਰ ਮਾਤਾ ਗੁਜਰ ਕੌਰ ਜੀ, ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਦੇ ਪਵਿੱਤਰ ਸਰੀਰਾਂ ਦਾ ਸੰਸਕਾਰ ਹੋਇਆ ਸੀ ਇਸ ਸਥਾਨ ਦੇ ਉੱਪਰ। ਜਦੋਂ ਜ਼ਾਲਮ ਸਰਕਾਰ ਨੇ ਜਿੱਦਾਂ ਕਿ ਸਰੀਰਾਂ ਦਾ ਸੰਸਕਾਰ ਕਰਨ ਤੋਂ ਲੋਕਾਂ ਨੂੰ ਧਮਕਾਇਆ ਸੀਗਾ ਵੀ ਕਿਸੇ ਨੇ ਜਗ੍ਹਾ ਦਿੱਤੀ ਤੇ ਉਹਨਾਂ ਦਾ ਵੀ ਹਾਲ ਇਹੀ ਹੋਏਗਾ, ਤੇ ਉਸ ਟਾਈਮ ਦੇ ਵਿੱਚ ਦੀਵਾਨ ਟੋਡਰਮੱਲ ਜੀ ਨੇ ਇਹ ਜਗ੍ਹਾ, ਥੋੜ੍ਹਾ ਜਿਹਾ ਟੁਕੜਾ ਜਗ੍ਹਾ ਦਾ ਬਹੁਤ ਜ਼ਿਆਦਾ ਵੱਡੀ ਕੀਮਤ ਦੇ ਵਿੱਚ ਖਰੀਦਿਆ ਸੀਗਾ। ਆਪਣਾ ਸਭ ਕੁਛ ਵੇਚ ਵੇਚ ਕੇ ਉਹਨਾਂ ਨੇ ਮੋਹਰਾਂ ਖੜ੍ਹੀਆਂ ਕਰਕੇ ਜ਼ਮੀਨ ਦਾ ਟੁ- ਟੁਕੜਾ ਇਹ ਖਰੀਦਿਆ ਸੀਗਾ ਤੇ ਸਭ ਤੋਂ ਮਹਿੰਗੀ ਜ਼ਮੀਨ ਆ ਇਹ, ਹੁਣ ਤੱਕ ਦੀ ਸਭ ਤੋਂ ਮਹਿੰਗੀ ਜ਼ਮੀਨ ਆ। ਤੇ ਇਸ ਸਥਾਨ ਦੇ ਉੱਪਰ ਮਾਤਾ ਗੁਜਰ ਕੌਰ ਜੀ, ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਦਾ ਪਵਿੱਤਰ ਸਰੀਰਾਂ ਦਾ ਸੰਸਕਾਰ ਕੀਤਾ ਗਿਆ ਸੀਗਾ। ਇਹ ਸਥਾਨ ਉਹ ਆ ਜੀ, ਆਪ ਹੀ ਦਰਸ਼ਨ ਕਰੋ। ਇੱਥੇ ਆ ਕੇ ਰੂਹ ਨੂੰ ਬਹੁਤ ਜ਼ਿਆਦਾ ਸਕੂਨ ਮਿਲਦਾ ਤੇ ਅਸੀਂ ਬਹਿ ਕੇ ਥੋੜ੍ਹਾ ਮਹਿਸੂਸ ਕਰ ਸਕਦੇ ਹਾਂ। ਜ਼ਰੂਰ ਆ ਕੇ ਦਰਸ਼ਨ ਕਰਿਆ ਕਰੋ। ਇਹ ਇਤਿਹਾਸ ਲਿਖਿਆ ਹੋਇਆ ਤੁਸੀਂ। ਤੇ ਹੁਣ ਆਪਾਂ ਦਰਸ਼ਨ ਕਰ ਲਏ ਸੀ ਗੁਰਦੁਆਰਾ ਸਾਹਿਬ ਦੇ ਤੇ ਹੁਣ ਆਪਾਂ ਵਾਪਸ ਚਾਲੇ ਮਾਰ ਰਹੇ ਹਾਂ। ਹੁਣ ਆਪਾਂ ਵਾਪਸ ਜਾਵਾਂਗੇ ਰਾਤ ਨੂੰ। ਤੇ ਹੁਣ ਆਪਾਂ ਰਾਹ 'ਚ ਗੁਰਦੁਆਰਾ ਮੰਜੀ ਸਾਹਿਬ, ਛੇਵੇਂ ਪਾਤਸ਼ਾਹੀ ਦਾ ਗੁਰਦੁਆਰਾ ਇਹ, ਇਹਦੇ ਦਰਸ਼ਨ ਕਰੋ ਤੇ ਆਪਾਂ ਇਹ ਦਰਸ਼ਨ ਕਰਾਉਣੇ ਤੁਹਾਨੂੰ। ਤੇ ਉਸ ਤੋਂ ਬਾਅਦ ਆਪਾਂ ਹੁਣ ਸਿੱਧਾ ਪਿੰਡ ਨੂੰ ਹੀ ਜਾਣਾ ਵਾ ਤੇ ਆਪਾਂ ਹੁਣ ਰਾਹ 'ਚ ਨਹੀਂ ਰੁਕਣਾ ਕਿਤੇ। ਪਹਿਲਾਂ ਆਪਣਾ ਸੀਗਾ ਵੀ ਆਪਾਂ ਇੱਥੇ ਰਾਤ ਨੂੰ ਠਹਿਰ ਕਰਾਂਗੇ ਗੁਰਦੁਆਰਾ ਸਾਹਿਬ ਤੇ ਸੁਬਾਹ ਇੱਥੋਂ ਫਿਰ ਪਿੰਡ ਨੂੰ ਚੱਲਾਂਗੇ, ਪਰ ਸੰਗਤ ਕਹਿੰਦੀ ਨਹੀਂ, ਆਪਾਂ ਨੂੰ ਸਿੱਧਾ ਪਿੰਡ ਹੀ ਜਾਣਾ ਵਾ। ਤੇ ਆਪਾਂ ਤੁਹਾਨੂੰ ਦਰਸ਼ਨ ਕਰਾਉਣੇ ਅੰਦਰ ਜਾ ਕੇ ਗੁਰਦੁਆਰਾ ਸਾਹਿਬ ਦੇ ਤੇ ਫਿਰ ਆਪਾਂ ਵਾਪਸ ਆਪਾਂ ਚਾਲੇ ਮਾਰਾਂਗੇ ਪਿੰਡ ਨੂੰ। ਇਹ ਗੁਰਦੁਆਰਾ ਸਾਹਿਬ ਛੇਵੇਂ ਪਾਤਸ਼ਾਹੀ ਦਾ ਗੁਰਦੁਆਰਾ ਸਾਹਿਬ ਆ। ਇੱਥੇ ਗੁਰ ਛੇਵੇਂ ਪਾਤਸ਼ਾਹੀ ਦੀ ਮੰਜੀ ਇਸ ਸਥਾਨ ਦੇ ਉੱਪਰ ਜ਼ਮੀਨ ਵਾਹੁੰਦੇ ਕਿਸਾਨ ਨੂੰ ਮਿਲੀ ਸੀਗੀ ਤੇ ਉਹ ਆਪਾਂ ਇਤਿਹਾਸ ਲਾਸਟ 'ਤੇ ਆਪਾਂ ਮੈਂਸ਼ਨ ਕਰਾਂਗੇ, ਤੁਸੀਂ ਪੜ੍ਹ ਵੀ ਸਕਦੇ ਹੋ। ਤੇ ਇਸ ਸਥਾਨ ਦੇ ਉੱਪਰ ਛੇਵੇਂ ਪਾਤਸ਼ਾਹੀ ਦੇ ਮੰਜੀ ਮੰਜੀ ਸਾਹਿਬ ਇਸ ਸਥਾਨ ਦੇ ਉੱਪਰ ਮਿਲਿਆ ਸੀਗਾ ਤੇ ਗੁਰਦੁਆਰੇ ਦਾ ਨਾਮ ਮੰਜੀ ਸਾਹਿਬ ਆ। ਤੇ ਇਹ ਦਿੱਲੀ ਰੋਡ ਦੇ ਉੱਪਰ ਹੀ ਸਥਿਤ ਆ ਗੁਰਦੁਆਰਾ ਸਾਹਿਬ ਤੇ ਆਪਾਂ ਕਦੋਂ ਵੀ ਆਓ ਇੱਧਰ ਦਰਸ਼ਨ ਕਰ ਸਕਦੇ ਹੋ ਤੁਸੀਂ। ਤੇ ਇਹ ਥੱਲੇ ਇਸ ਸਥਾਨ ਦੇ ਉੱਪਰੋਂ ਮੰਜੀ ਸਾਹਿਬ ਨਿਕਲੇ ਸੀ ਗੁਰਦੁਆਰਾ ਮਿੱਟੀ ਦੇ ਵਿੱਚ ਦੱਬੇ ਹੋਏ, ਜਦੋਂ ਕਿਸਾਨ ਹਲ ਚਲਾ ਰਿਹਾ ਸੀਗਾ ਉਸ ਟਾਈਮ, ਤੇ ਛੇਵਾਂ ਪਾਤਸ਼ਾਹੀ ਦੇ ਮੰਜੀ ਸਾਹਿਬ ਇਸ ਸਥਾਨ ਦੇ ਉੱਪਰ ਪ੍ਰਗਟ ਹੋਏ ਸੀਗੇ। ਤੇ ਹੁਣ ਆਪਾਂ ਇੱਥੋਂ ਵਾਪਸੀ ਬਸ ਚਾਲਾ ਮਾਰਾਂਗੇ ਤੇ ਇਤਿਹਾਸ ਆਪਾਂ ਮੈਂਸ਼ਨ ਕਰ ਦਿੰਦੇ ਹਾਂ, ਤੁਸੀਂ ਪੜ੍ਹ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।